ਉਹ ਤੈਨੂੰ ਪਤਾ ਐ ਆਪਣੇ ਬੰਦੇ ਚੰਗੀ ਗੱਲ ਤਾਂ ਕੋਈ ਸਿਖਾਉਣੀ ਨਹੀਂ ਹੁੰਦੀ। ਤੇ ਆਹ ਵੀ ਚੱਕ ਕੇ ਰੱਖ ਚੀਮੇ ਸਾਈਡ ਤੇ। ਚੀਮੇ, ਤੂੰ ਕਿਹੜਾ ਕੇਕ ਲਿਆਇਆ ਓਏ?
ਆਹ ਪੀਲਾ।
ਇਹ ਚੀਮਾ ਲਿਆਇਆ। ਆਹ ਲਿਆਇਆ ਭਾਈ ਕੇਕ ਚੀਮਾ।
ਚਾਹਲ ਜੀ ਲਗਾਇਆ ਉੱਪਰ।
ਚਾਹਲ ਜੀ?
ਹਾਂਜੀ।
ਉਰੇ ਕੁਛ ਬਣਾ ਦਾ ਚਾਹਲ ਜੀ। ਇੱਥੇ ਕੀ ਲਿਖਿਆ? ਵਿੱਕੀ ਬਾਈ। ਅੱਛਾ, ਠੀਕ ਐ, ਕੋਈ ਗੱਲ ਨਹੀਂ। ਲਓ ਵੀ ਸੱਜਣ ਪਿਆਰਿਓ, ਆਹ ਲਿਆਇਆ ਆਪਣਾ ਚੀਮਾ ਕੇਕ ਤੇ ਇਹ ਲਿਆਏ ਨੇ ਗੱਗੀ ਤੇ ਜੱਸੂ। ਤੇ ਇੱਕ ਸਭ ਤੋਂ ਜਿਹੜੀ ਯਾਰ ਖੁਸ਼ੀ ਦੀ ਗੱਲ ਆ, ਜਿਹੜੀ ਦੱਸਣ ਵਾਲੀ ਰਾਤ ਰਹਿ ਗਈ ਸੀਗੀ, ਸਾਹਿਬ ਆਪਣਾ ਦੋ ਤਿੰਨ ਕੁਸ਼ਤੀਆਂ ਮਤਲਬ ਘੁਲਿਆ, ਬਾਕੀ ਤਾਂ ਜਿਹੜੀਆਂ ਸਕੂਲ ਲੈਵਲ ਤੇ ਘੁਲਿਆ ਉਹ ਵੱਖਰੀ ਗੱਲ ਆ, ਜਿਹੜੀਆਂ ਮਤਲਬ ਉਹ ਛਿੰਝਾਂ ਇੱਕ ਦੋ ਘੁਲਿਆ, ਉੱਥੇ ਇਹਨੂੰ 1000, 1200 ਰੁਪਈਆ ਸਾਹਿਬ ਨੂੰ ਮਿਲਿਆ ਆਪਣੇ ਨੂੰ। ਤੇ ਇਹ ਉਹ ਪੈਸਿਆਂ ਦੇ ਵਿੱਚੋਂ ਮੇਰਾ ਕੇਕ ਲੈ ਕੇ ਆਇਆ। ਇਹਦੀ ਮਾਂ ਨੇ ਦੱਸਿਆ ਮੈਨੂੰ, ਇਹਨੇ ਮੈਨੂੰ ਨਹੀਂ ਗੱਲ ਦਾ ਪਤਾ ਸੀ, ਇਹਦੀ ਮਾਂ ਨੇ ਮੈਨੂੰ ਦੁਪਹਿਰੇ ਦੱਸਿਆ, ਕਹਿੰਦੀ ਵੀ ਕਹਿੰਦਾ ਮੈਂ ਮਤਲਬ ਇੱਕ ਤਰ੍ਹਾਂ ਦੀ ਯਾਰ ਇਹਦੀ ਕਮਾਈ ਹੋਈ, ਮਿਹਨਤ ਦੀ ਕਮਾਈ ਹੋਈ ਐ।
ਆਪ ਲੈ ਕੇ ਆਇਆ।
ਆਪ ਲੈ ਕੇ ਆਇਆ। ਬੰਦੇ ਦੀ ਜਵਾਕ ਦੀ ਸੋਚ ਦੇਖ। ਤੇ ਚੀਮੇ, 2 ਮਿੰਟ ਤੂੰ ਵੀਡੀਓ ਬਣਾ, ਆਪਾਂ ਸਾਹਿਬ ਨੂੰ 2 ਮਿੰਟ ਇੱਥੇ ਬਿਠਾਈਏ ਤੇ ਨਾਲ ਦੱਸੀਏ ਵੀ ਹੋਰ ਬੱਚਿਆਂ ਨੂੰ ਵੀ ਇਹ ਗੱਲ ਦੱਸੀਏ। ਆ ਜਾ ਵੀ ਸਾਹਿਬ ਕੇਰਾਂ, ਬਹਿ ਜਾ ਇੱਥੇ। ਦੇਖੋ ਯਾਰ, ਇਹ ਪੁੱਤ ਦਾ ਆਪਦੇ ਪਿਓ ਲਈ ਪਿਆਰ ਆ ਇਹ ਵੀ ਐਡੇ ਕੁ ਬੱਚੇ ਨੂੰ ਨਹੀਂ ਕਿੰਨੀ ਕੁ ਸਮਝ ਹੁੰਦੀ ਆ ਵੀ ਹਨਾ ਵੀ ਮੈਂ ਜਿਹੜੇ ਪੈਸੇ ਮਤਲਬ ਮਿਹਨਤ ਤੇ ਲੈ ਕੇ ਆਇਆ, ਮੈਂ ਉਹ ਚੋਂ ਕੇਕ ਲੈ ਕੇ ਆਉਣਾ। ਇਹਦਾ ਵੱਡਾ ਕਾਰਨ ਕੀ ਐ? ਇਹ ਸਾਨੂੰ ਦੇਖਦਾ, ਡੰਗਰਾਂ ਦੇ ਵਿੱਚ ਸਾਨੂੰ ਕੰਮ ਕਰਦੇ ਦੇਖਦਾ, ਅਸੀਂ ਇਹਨੂੰ ਹਰੇਕ ਚੀਜ਼ ਦਾ ਅਹਿਸਾਸ ਕਰਾਉਂਦੇ ਆ। ਜਿਹੜੇ ਜ਼ਿਆਦਾਤਰ ਆਪਾਂ ਮਾਂ ਪਿਓ ਇਹ ਗੱਲ ਸੋਚਦੇ, ਜਦੋਂ ਜਵਾਕ ਨਿੱਕਾ ਹੁੰਦਾ ਆਪਾਂ ਕਹਿੰਦੇ, "ਲੈ ਸਾਰੀ ਉਮਰ ਕੰਮ ਹੀ ਕਰਨਾ, ਕੋਈ ਗੱਲ ਨਹੀਂ, ਹਜੇ ਥੋੜ੍ਹੀ ਇਹਨੂੰ ਕਿਸੇ ਕੰਮ ਲਾਉਣਾ।" ਇਹਨੂੰ ਅਸੀਂ ਗੱਗੀ ਲਾਉਂਦੇ ਆ ਮਾੜਾ ਮਾੜਾ ਕੰਮ ਨਾਲ, ਇਹਨੂੰ ਪਤਾ ਲੱਗੇ। ਜਦੋਂ ਆਪ ਜਵਾਕ ਮਿਹਨਤ ਕਰਦਾ, ਉਹਨੂੰ ਪਤਾ ਲੱਗਦਾ ਵੀ ਯਾਰ ਕਿੰਨੀ ਗਰਮੀ ਦੇ ਵਿੱਚ, ਹੁਣ ਇੰਨੀ ਗਰਮੀ ਪੈਂਦੀ ਐ ਜੀ, ਗਰਮੀ ਰਾੜ ਪੈਂਦਾ ਵੀ ਆਪਾਂ ਨੇ ਕੱਖ ਕੰਡਾ ਵੀ ਪਾਉਣਾ, ਇਹ ਗੋਹਾ ਵੀ ਚੱਕ ਕੇ ਸਿੱਟਦਾ, ਸਾਰਾ ਕੁਝ ਕਰਦਾ। ਜਵਾਕ ਨੂੰ ਪੈਸੇ ਦੀ ਨੌਲੇਜ ਪਤਾ ਲੱਗਦੀ ਐ। ਜਿਹੜਾ ਕਿ ਮੇਰੇ ਨਾਲ ਇਦੋਂ ਇਹੀ ਉਲਟ ਹੋਇਆ, ਮੇਰੇ ਮਾਂ-ਬਾਪ ਨੇ ਮੈਨੂੰ ਬਹੁਤ ਲਾਡਾਂ ਨਾਲ ਰੱਖਿਆ ਹੋਇਆ ਸੀ। ਕੰਮ ਕੁੰਮ ਤਾਂ ਬਹੁਤ ਦੂਰ ਦੀ ਗੱਲ ਆ, ਕੰਮ ਦੇ ਤਾਂ ਮੈਂ ਨੇੜੇ ਦੇ ਵੀ ਨਹੀਂ ਲੰਘਾਇਆ ਉਹਨਾਂ ਨੇ ਮੈਨੂੰ। ਨਹੀਂ, ਅੱਗੇ ਜਿਹੜਾ ਜਵਾਕ ਆਮ ਤੌਰ ਤੇ ਸਿਲੰਡਰ ਲੈ ਕੇ ਆਉਂਦੇ ਸੀ ਜਾ ਕੇ ਸਾਈਕਲਾਂ ਤੇ, ਜਾਂ ਉਹ ਲਿਆਓ, ਮੈਂ ਨਿੱਕੀ ਉਮਰ 'ਚ ਸਕੂਟਰ ਲੈ ਤਾ ਮੈਨੂੰ, 7ਵੀਂ 8ਵੀਂ 'ਚ ਪੜ੍ਹਦੇ ਨੂੰ, ਫਿਰ ਗੱਡੀ ਲੈ ਤੀ ਹੋਰ। ਪਰ ਉਹਦਾ ਨਤੀਜੇ ਕੀ ਨਿਕਲੇ? ਮਾਂ-ਬਾਪ ਨੇ ਤਾਂ ਆਪਣੇ ਵੱਲੋਂ ਐਂ ਸ਼ੌਂਕ ਪੂਰੇ ਕੀਤੇ ਵੀ ਸਾਡੇ ਜਵਾਕ ਦੇ ਪੂਰੇ ਹੋਣ ਸ਼ੌਂਕ, ਪਰ ਉਹਦਾ ਰਿਜ਼ਲਟ ਗਲਤ ਨਿਕਲਿਆ ਵੀ ਮੈਂ ਵਿਗੜਿਆ ਉਹਦੇ ਨਾਲ। ਪੈਸੇ ਜਦੋਂ ਸਕੂਟਰ ਹੋਣਾ, ਪੰਜ ਸੱਤ ਮਰੀਜ਼ ਨੂੰ ਜਿਹਦੇ ਨਾਲ ਜੁੜ ਜਾਂਦੀ ਐ, ਗੱਡੀ ਮੋਟਰਸਾਈਕਲ ਹੋਣਾ ਚਾਹੀਦਾ, ਆਹ ਉਹ ਆ ਗਿਆ, ਆਹ ਹੋ ਗਿਆ, ਐਂ ਕਰਦੇ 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 ਜਾਣੀ ਦਿਨ ਮੇਰੇ ਮਤਲਬ ਉਹ ਚੀਜ਼ ਤੋਂ ਮੈਂ ਇੱਕੋ ਹੀ ਸਾਰੀ ਜਾਣੀ ਸਬਕ ਲਿਆ ਸੀ ਵੀ ਆਪਾਂ ਇਹ ਆਪਣੇ ਮੁੰਡੇ ਨੂੰ ਨਹੀਂ ਉੱਧਰਲੇ ਪਾਸੇ ਨੂੰ ਜਾਣ ਦੇਣਾ।
ਤੂੰ ਯਕੀਨ ਕਰੇਗਾ, 10 ਰੁਪਏ ਵੀ ਜੇ ਇਹਨੇ ਲੈਣੇ ਨੇ, ਇਹਦਾ ਕੋਈ ਖਰਚਾ ਨਹੀਂ। ਨਹੀਂ ਜਵਾਕ ਜਿਵੇਂ ਅੱਜ ਕੱਲ੍ਹ ਦੇ ਲੋਕ ਕੁਛ ਨਾ ਕੁਛ ਖਾਂਦੇ ਰਹਿੰਦੇ ਨੇ, ਕਦੇ ਬਰਗਰ, ਕਦੇ ਆਹ, ਕੀ ਕਹਿਣਾ ਇਹਨੇ 10-15 ਦਿਨਾਂ ਬਾਅਦ 10 ਰੁਪਏ ਲੈ ਕੇ ਕੀ ਖਾਊ? ਵੱਧ ਤੋਂ ਵੱਧ ਕਦੇ ਲਿਆ ਕੇ ਕੋਈ ਪਕੌੜੀਆਂ ਪਕੌੜੀਆਂ ਖਾਣ ਨੂੰ ਜੀ ਕਰਿਆ ਹੋਵੇ। ਸਾਡੇ ਘਰ ਦੇ ਵਿੱਚ ਅਸੀਂ ਬਰਗਰ ਬੁਰਗਰ ਇਹੋ ਜਿਹਾ ਕੁਛ ਮਹੀਨੇ ਡੂਢ ਮਹੀਨੇ ਮਗਰੋਂ ਖਾਂਦੇ ਆ। ਵੀ ਚਾਹ ਦੇ ਲਾ, 12 ਸਾਲ ਦਾ ਹੋ ਗਿਆ, ਚਾਹ ਇਹਨੇ ਪੀਤੀ ਨਹੀਂ ਹੈਗਾ। ਮੇਰਾ ਵੀਰੇ ਜਨਮ ਦਿਨ ਆ, ਪਰ ਮੈਂ ਜਵਾਕਾਂ ਕਰਕੇ ਇਹ ਗੱਲਾਂ ਵਿੱਚ ਨਾਲ ਮੈਂਸ਼ਨ ਕਰਦਾ ਵੀ ਜਵਾਕ, ਮਾਂ ਪਿਓ ਨੂੰ ਵੀ ਬੇਨਤੀ ਆ ਵੀ ਜਵਾਕਾਂ ਨੂੰ ਆਪਦੇ ਕੰਮ ਦੇ ਰਿਲੇਟਡ ਨਾ ਦੱਸਿਆ ਕਰੋ। ਜਿਹੜੇ ਸਾਡੇ ਮਹਾਜਨ ਭਰਾ ਨੇ, ਇਹ ਤੁਸੀਂ ਗੌਰ ਕਰਿਓ, ਆਪਣੇ ਬੱਚਿਆਂ ਨੂੰ ਨਿੱਕੇ ਹੁੰਦੇ ਹੀ ਦੁਕਾਨ ਤੇ ਬਿਠਾਉਂਦੇ ਨੇ ਗੱਲੇ ਤੇ ਵੀ ਪਤਾ ਲੱਗੇ ਸਿੱਖਣ, ਤੇ ਉਹਦਾ ਰਿਜ਼ਲਟ ਕੀ ਨਿਕਲਦਾ, ਉਹ ਨਿੱਕੇ ਹੁੰਦੇ ਤੋਂ ਹੀ ਆਪਦਾ ਕਾਰੋਬਾਰ ਸਿੱਖ ਜਾਂਦੇ ਨੇ। ਸੋ ਹੈਗਾ ਤਾਂ ਮੇਰਾ ਜਨਮ ਦਿਨ ਸੀ, ਪਰ ਮੈਂ ਕਿਹਾ ਵੀ ਚੱਲ ਆਪਣੇ ਰਾਤ ਮੈਂ ਇਹ ਗੱਲ ਸ਼ੇਅਰ ਕਰਨੀ ਭੁੱਲ ਗਿਆ ਮੈਂ ਰਾਤ, ਤੇ ਰਾਤ ਹਨੇਰੇ ਹੋਏ ਕੇਕ ਲਿਆਇਆ ਇਹ।
ਦੇਖੀ ਵੀਡੀਓ।
ਹਾਂ, ਲੈ ਫਿਰ ਆ ਜਾ ਚੀਮੇ। ਬਾਕੀ ਹੁਣ ਸਭ ਨੂੰ ਵੀ ਮੁਬਾਰਕਾਂ ਵੀ ਤੇਰੇ ਪਾਪੇ ਦਾ ਜਨਮ ਦਿਨ ਆ।
ਸਾਹਿਬ ਨੂੰ ਨਾਲੇ ਜਿੱਤਿਆ ਮੈਂ ਕਿਹਾ ਉਹ ਵੀ।
ਹਾਂ, ਜਿੱਤਣ ਦੀਆਂ ਵੀ, ਅੱਛਾ, ਉਹ ਵੀ ਨੇ ਭਾਈ, ਇਹ ਵੀ ਨੇ। ਮਾਂ ਪਿਓ ਨੂੰ ਵੀ ਮੁਬਾਰਕਾਂ ਹੀ ਹੁੰਦੀਆਂ ਨੇ ਯਾਰ ਜਨਮ ਦਿਨ ਦੀਆਂ, ਹਨਾ?
ਬਣਾ ਲਓ ਸਭ ਨਾਲੇ ਵੀ।
ਤੇ ਨਹੀਂ, ਕੋਈ ਗੱਲ ਨਹੀਂ, ਆਪਾਂ ਉਹ ਕਰਦੇ ਆਂ। ਲੈ ਵੀ ਆ ਚੀਮੇ ਦਾ ਪਿਆਰ ਆ, ਆਪਣੇ ਜਵਾਕਾਂ ਦਾ ਪਿਆਰ ਆ। ਤੇ ਆਜੋ ਕੇਰਾਂ ਫਿਰ ਆਪਾਂ ਕੱਟ ਲਈਏ ਕੇਕ। ਆ ਜਾ, ਇੱਧਰਲੇ ਪਾਸੇ ਆ ਜਾ ਗੱਗੀ। ਲਓ ਵੀ ਲਾਓ ਹੱਥ।
ਚਲੋ ਕੱਟੋ ਵੀਰੇ।
ਫੜ ਗੱਗੀ ਲਾ।
ਹੈਪੀ ਬਰਥਡੇ ਚਾਚਾ ਜੀ।
ਹੈਂ, ਚਾਚਾ ਜੀ।
ਚਾਚਾ ਜੀ।
ਲੈ ਪਹਿਲੀ ਵਾਰੀ ਹੋਇਆ ਵੀ ਲੈ ਵੀ ਮਿੱਤਰਾ, ਦੋ ਦੋ ਕੇਕ ਉਹ ਹੋ ਗਏ ਆਪਣੇ, ਹੈਂ। ਉਹ ਆ ਗਿਆ ਦੀਪਕ। ਦੀਪਕ, ਆ ਫੜ ਫੋਨ ਫੜ, ਮਾੜਾ ਵੀਡੀਓ ਬਣਾ। ਲੈ ਖਵਾ ਦੋ, ਖਵਾ ਦੋ, ਕੋਈ ਗੱਲ ਨਹੀਂ। ਚਾਕਲੇਟ ਖਵਾ ਦੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਧੰਨਵਾਦ ਭਾਈ ਤੁਹਾਡਾ ਬਹੁਤ ਬਹੁਤ, ਲਵ you ਤੁਹਾਡੇ ਨਾਲ ਸਾਰਿਆਂ ਨਾਲ। Thanks, thanks. ਬਹੁਤ ਧੰਨਵਾਦ। ਸਾਡਾ ਐਲਪੂਸ਼ਨ ਵੀ ਆ ਗਿਆ, ਚਲੋ ਵਧੀਆ ਮੌਕੇ ਤੇ ਵੀਡੀਓ ਬਣਾਉਣ ਮੌਕੇ। ਸੋ ਭਾਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੱਥੇ ਪਿਆਰ ਹੁੰਦਾ ਬੰਦਾ ਉੱਥੇ ਹੀ ਜਾਂਦਾ, ਹਨਾ?
ਹਾਂਜੀ।
ਜਾਂ ਪਹਿਲਾਂ ਦਲਜੀਤ ਹੋਣਾਂ ਨੇ ਕੇਕ ਕੱਟਿਆ ਮੇਰਾ, ਜਾਂ ਮੁੜ ਕੇ ਗੱਗੀ ਹੋਣਾਂ ਦਾ ਫੋਨ ਆਇਆ ਸੀਗਾ ਤੇ ਲੇਟ ਹੋ ਗਏ ਸੀਗੇ। ਮੈਂ ਕਿਹਾ ਵੀ ਨਹੀਂ ਯਾਰ, ਜਿੱਥੇ ਪਿਆਰ ਕੋਈ ਬੰਦਾ ਕਰਦਾ ਹੋਵੇ ਤਾਂ ਉਹਦਾ ਮੁੱਲ ਪਾਉਣਾ ਜ਼ਰੂਰੀ ਆ। ਸੋ ਬਹੁਤ ਬਹੁਤ ਧੰਨਵਾਦ ਭਾਈ ਤੁਹਾਡਾ ਸਾਰਿਆਂ ਦਾ। ਐਂ ਕਰ ਗੱਗੀ, ਇਹ ਜੋ ਆ ਪਲੇਟ ਜਾ ਪੁੱਤ।
ਬੈਠੇ ਹੋਣਗੇ।
ਐਂ
ਲਾ ਲਈ ਚਾਚਾ ਜੀ, ਆ ਲਾ ਲਈ ਮੁੰਡਾ।
ਹਾਂ।
ਸਿੰਮੇ ਦਾ ਫੋਨ ਦੇਖੋ ਪਾਪਾ, ਸਿੰਮੇ ਦਾ ਫੋਨ ਦਿੱਤਾ।
ਆ ਵੀਡੀਓ ਬਣਾ ਲੱਗਾ।
ਫੋਨ ਦੇ।
ਬਸ।